ਮਾਤਾ ਮਤ ਪਿਤਾ ਸੰਤੋਖ। ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮਤ ਹੈ, ਇਹ ਮੇਰੀ ਮਾਂ ਹੈ, ਇਹ ਮੇਰੀ ਮਾਤਾ ਹੈ। ਅਸੀਂ ਉਹਨੂੰ ਯਤੀਮ ਆਖਦੇ ਹਾਂ ਜਿਹਦੀ ਮਾਂ ਮਰ ਜਾਏ। ਮਹਾਰਾਜ ਕਹਿੰਦੇ ਨੇ, ਉਹਨੂੰ ਯਤੀਮ ਆਖੋ ਜਿਹਦੀ ਮਤ ਮਰ ਜਾਂਦੀ ਹੈ। ਜਿਹਦੀ ਮਾਂ ਮਰ ਗਈ ਹੈ, ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ। ਜਿਹਦੀ ਮਤ ਮਰ ਗਈ ਹੈ, ਉਹ ਤੇ ਜ਼ਿੰਦਗੀ ਸਾਰੀਆਂ ਹੀ ਠੋਕਰਾਂ ਖਾਏਗਾ। ਔਰ ਕੀ ਹੈ? ਮਤ ਮਰੀ ਹੋਈ ਦੀ ਪਹਿਚਾਣ ਕੀ ਹੋਵੇਗੀ? ਇਹ ਦੁੱਧ ਨਹੀਂ ਪੀਏਗਾ, ਪਾਣੀ ਨਹੀਂ ਪੀਏਗਾ, ਧੂਆਂ ਪੀਵੇਗਾ, ਧੂਮਰ ਪਾਨ। ਮਤ ਮਰੀ ਹੋਈ ਹੈ। ਇਹ ਪਾਣੀ ਨਹੀਂ ਪੀਏਗਾ, ਦੁੱਧ ਨਹੀਂ ਪੀਏਗਾ, ਸ਼ਰਾਬ ਪੀਏਗਾ, ਮਤ ਮਰ ਗਈ ਹੈ। ਗੁਰੂ ਕਾ ਸਿੱਖ, ਇਹ ਕੇਸਾਂ 'ਚ ਕੰਘਾ ਨਹੀਂ ਫੇਰੇਗਾ, ਕੈਂਚੀ ਫੇਰੇਗਾ, ਮਤ ਜੋ ਮਰ ਗਈ, ਮਤ ਜੋ ਮਰ ਗਈ। ਹੈ ਗੁਰੂ ਕਾ ਸਿੱਖ, ਇਹ ਕੇਸਾਂ ਦੇ 'ਚ ਕੰਘਾ ਨਹੀਂ ਫੇਰੇਗਾ, ਉਸਤਰਾ ਫੇਰੇਗਾ। ਇਹ ਅੰਮ੍ਰਿਤ ਵੇਲੇ ਨਹੀਂ ਉੱਠੇਗਾ, ਇਹ ਜਪ ਤਪ ਨਹੀਂ ਕਰੇਗਾ, ਮਤ ਜੋ ਮਰ ਗਈ। ਮਾਸੂਮ ਬੱਚੇ ਦੀ ਮਾਂ ਨਾ ਹੋਵੇ, ਕਿਵੇਂ ਪਲੇਗਾ? ਮਤ ਨਹੀਂ ਹੈ, ਚੰਗੀ ਮਤ ਨਹੀਂ ਹੈ, ਇਹ ਮਨੁੱਖ ਕਿਵੇਂ ਜੀ ਸਕੇਗਾ?